ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਨਵਾਂ ਬਲੌਗ ਲੈ ਕੇ ਤੁਹਾਡੇ ਸਾਹਮਣੇ ਹੋ ਗਏ ਆ ਤੇ ਨਾਲ ਸਾਡੇ ਬੱਬੂ ਬਾਈ ਤੇ ਨਾਲ ਸਾਡਾ ਜੈਂਕੀ MLA। ਇਹ ਬੰਦਾ ਕਹਿੰਦੇ ਮਸਾਂ ਹੀ ਆਉਂਦਾ, ਦਾੜ੍ਹੀ ਦੂੜੀ ਕਰਾ ਰੱਖੀ ਦੂਜੀ।
ਸੈੱਟ।
ਸੈੱਟ ਕਰਾ ਰੱਖੀ ਐ। ਇਹ ਕਹਿੰਦਾ ਪੋਸਤ ਨਹੀਂ ਮਿਲਿਆ, ਕਹਿੰਦਾ ਪੋਸਤ ਲੈਣ ਵਾਸਤੇ ਕਹਿੰਦਾ ਪੰਜ ਚਾਰ ਘਰਾਂ 'ਚ ਜਾ ਆਇਆ ਤੇ ਪੋਸਤ ਨਹੀਂ ਮਿਲਿਆ। ਜੇ ਕੋਈ ਪੋਸਤ ਵਾਲਾ ਹੈਗਾ ਤੁਹਾਡੀ ਨਿਗਾਹ 'ਚ ਤੇ ਦੱਸਿਓ ਬਾਈ ਨੂੰ।
ਭੈਣ ਚੋਦ ਜਿਹੜਾ ਕੋਈ ਇੱਕ ਅੱਧਾ ਇੱਕ ਅੱਧੇ ਨੇ ਕੁੜੀ
ਪਹਿਲਾਂ ਪੋਸਤ ਖਾਂਦਾ ਹੈ।
ਦੇਖਣੇ ਕੁੜੀ ਦੀ ਫਿਕਰ ਵੀ ਕਹਿੰਦਾ ਜਿਹੜੇ ਕਦੇ ਨੇ ਕੁੜੀ ਦੇਣੀ ਹੈ।
ਪਹਿਲਾਂ ਬਾਈ ਖਾਂਦਾ ਇਹ ਪੋਸਤ, ਫੇਰ ਮੁੜ ਕੇ ਲੈਂਦਾ ਇਹ ਕਬਜ਼ੇ ਵਾਲੀਆਂ ਗੋਲੀਆਂ।
ਬੰਦਾ ਚੰਗਾ।
ਆਮ ਆਦਮੀ ਪਾਰਟੀ ਦਾ IT wing ਦਾ ਪ੍ਰਧਾਨ ਹੈ ਇਹ।
ਵਧੀਆ ਬਣ ਗਿਆ।
ਹੈਂ?
ਸੋਹਣਾ ਯਾਰ ਕੋਟ, ਮੈਨੂੰ ਕੋਟੀ ਬਹੁਤ ਪਸੰਦ ਆਈ ਇਹਦੀ।
ਕੋਟੀ ਮੈਨੂੰ ਦਾੜ੍ਹੀ ਵੀ ਪਸੰਦ ਆਈ ਤੇ ਪਰਨਾ ਵੀ ਪਸੰਦ ਆਇਆ। ਜਮਾ ਉਹ ਨਾਨਕ ਸੀਗਾ ਲੱਗਦਾ ਹੈ। ਆ ਬਾਈ ਕਹਿੰਦਾ ਕਰਨ ਔਜਲਾ ਬਣਨਾ ਆਪਾਂ।
ਮਨੀ ਨੂੰ ਕਰਨ ਔਜਲਾ ਬਣਾਉਣਾ।
ਕਰਨ ਔਜਲਾ ਬਣਨਾ। ਆਉਣ ਵਾਲੇ ਟਾਈਮ 'ਚ ਆਪਣੇ ਗਾਣੇ ਆ ਰਹੇ ਆ ਬਾਈ, ਸਾਰੇ ਆਪਾਂ ਨੂੰ ਫੋਲੋ ਕਰ ਲਓ।
ਵਾਰ ਬਣਨਾ।
ਬਹੁਤ ਤਕੜੀਆਂ ਤਕੜੀਆਂ ਚੀਜ਼ਾਂ ਤੁਹਾਡੇ ਸਾਹਮਣੇ ਲਿਆ ਰਹੇ ਆ, ਜਿਹੜੇ ਤੁਸੀਂ ਕਦੇ ਸੁਣੀਆਂ ਵੀ ਨਹੀਂ ਹੋਣੀਆਂ। ਆ ਵਿੱਚ ਜਿਹੜੀ ਰੈਪ ਹੋਊਗਾ ਉਹ ਜੈਂਕੀ ਬਾਈ ਦਾ ਹੋਊਗਾ। ਕਰਕੇ ਸੁਣਾ ਇਹਨਾਂ ਨੂੰ, ਰੈਪ ਸੁਣਾ ਓਏ।
ਰੈਪ ਅੱਜ ਹਜੇ ਪੋਸਤ ਨਹੀਂ ਖਾਧਾ, ਕੱਲ੍ਹ ਨੂੰ ਸੁਣਾਵਾਂਗੇ।
ਹੈਂ, ਆ ਮਿਊਜ਼ਿਕ ਆ ਬੱਬੂ ਬਾਈ ਦਾ।
ਮਿਊਜ਼ਿਕ ਆਪਣਾ ਬਾਈ।
ਹਾਂ, ਤੇ ਵੀਡੀਓ ਵਾਲਾ ਬੰਦਾ ਬਹਾਦਰ ਆਪਣਾ ਗਿਆ ਵਾ ਕੰਮ ਤੇ ਕਿਨਾ ਅੱਜ।
ਚਾਰ ਪੰਜ ਉਹੀ।
ਤੇ ਜਿਹੜਾ
ਬਹੁਤ ਤਗੜਾ ਬੰਦਾ ਇਹ ਆਇਆ ਲੰਡਨ ਤੋਂ।
ਜਿਹੜੇ ਗਾਣੇ ਦੇ
ਉਹੀ ਸਟੋਰੀਆਂ ਆਈਆਂ ਪਹਿਲਾਂ ਐਡਿਟ ਕਰਕੇ ਰੱਖ ਲਏ।
ਜਿਹੜੇ ਵੀਡੀਓ ਦੀ ਐਡੀਟਿੰਗ ਉਡੀਟਿੰਗ ਕਰਾਉਣੀ ਆ, ਉਹ ਬਿੱਟੂ ਬਾਈ ਤੋਂ ਕਰਾਉਣੀ ਹੈ।
ਬਿੱਟੂ ਬਾਈ ਤੋਂ ਕਰਾਉਣੀ ਆ। ਇੱਕ ਤੁਹਾਨੂੰ ਛੋਟਾ ਰੈਪਰ ਵੀ ਮਿਲਾਵਾਂਗੇ।
ਛੋਟਾ ਰੈਪਰ ਉਹ ਫਤਿਹਗੜ੍ਹ ਸਾਹਿਬ ਗਏ ਵੇ ਆ। ਹਾਂ। ਆਉਣ ਸਾਰ ਤੁਹਾਨੂੰ ਮਿਲਾਵਾਂਗੇ।
ਨਹੀਂ, ਉਹ ਵੀਡੀਓ ਐਡੀਟਿੰਗ ਉਡੀਟਿੰਗ ਕਰਕੇ ਰੱਖ ਲਏ ਹੋਰ ਹੀ ਵੀ ਲੰਡਨ ਤੋਂ ਆਇਆ ਇਹ ਸਾਡਾ ਉਹ।
ਹੈ ਹੀ ਲੰਡਨ ਵਾਲਾ, ਤੂੰ ਲੱਗਦਾ ਲੰਡਨ ਵਾਲਾ, ਐਡਿਟ ਕਰਨ ਦੀ ਲੋੜ ਹੈ?
ਕਰਦਾ ਮੈਂ ਮੇਰੇ।
ਐਡਿਟ ਕਰਨ ਦੀ ਲੋੜ ਹੀ ਨਹੀਂ।
ਚਾਈਨਾ ਤੋਂ ਆ, ਜਾਪਾਨ ਤੋਂ।
ਤੂੰ ਲੱਗਦਾ ਲੰਡਨ ਤੋਂ ਹੈ।
ਜਾਪਾਨ ਤੇ ਲਿਖਿਆ, ਉਧਰਲੇ ਪਾਸੇ ਉਹ ਕੋਟੀ ਦਿਖਾ।
ਇਹ ਜਾਪਾਨ ਤਾਂ ਇਹਨਾਂ ਦੀ ਸਟੇ ਸੀ ਨਾ।
ਇਹ ਹੈ ਕੀ ਤੇਰਾ, ਕੋਟੀ ਹੈ ਕਿ ਕੋਟ ਹੈ, ਹੈ ਕੀ?
ਹੁੱਡੀ ਆ ਬਾਈ ਇਹ।
ਹੁੱਡੀ ਹੁੰਦੀ ਆ ਹੱਥ 'ਚ।
ਹੁੱਡੀ, ਐਡੀਡਾਸ ਦੇ ਬੂਟ ਪਾਏ ਆ ਬਾਈ ਦੇ। ਹਾਂ ਬੂਬ, ਦੇ ਵਿਚਾਰ ਕੋਈ ਫਿਰ।
ਵਿਚਾਰ ਬਈ ਆਪਣੇ ਇਹੀ ਆ ਬਈ ਸਾਨੂੰ ਸਾਡਾ ਜਿਹੜਾ ਜੈਂਕਪ੍ਰੀਤ ਹੈ, ਇਹਤੇ ਬਹੁਤ ਮਾਣ ਆ। ਇਹਨੇ ਆਉਣ ਵਾਲੇ ਟਾਈਮ 'ਚ ਲੀਡਰੀ 'ਚ ਆ ਜਾਣਾ। ਠੀਕ ਹੈ, ਭਰਾ ਨੇ ਕਲਾਕਾਰੀ 'ਚ ਆ ਜਾਣਾ।
ਕਲਾਕਾਰੀ ਚ ਆ ਜਾਣਾ।
ਤੇ ਫਿਰ ਪਰਸਨਲ ਜੈਟ ਲੈਣਾ ਇੱਕ
ਪਰਸਨਲ ਲੈ ਲੈਣਾ, ਇੱਥੇ ਖੜਾ ਦਿਆ ਕਰਾਂਗੇ ਯਾਰ।
ਥਾਂ ਵੀ ਦਿਖਾ ਆਪਣੀ।
ਹਾਂ, ਇੱਥੇ ਖੜਾ ਦਿਆ ਕਰਾਂਗੇ। ਪਰਮਾਤਮਾ ਕਰੇ ਮਿਹਰ।
ਹਾਂ, ਆਹੀ ਸੁਪਨੇ ਭਰਾਵਾ ਸਾਡੇ।
ਤੇ ਮੇਰੀ ਮਾਂ ਦਾ ਥੋੜ੍ਹਾ ਜਿਹਾ ਸੁਪਨਾ ਹੈਗਾ, ਕਹਿੰਦੀ ਤੇਰੇ ਮੁੰਡੇ ਨੂੰ ਮੈਂ ਸਿਉਣੇ ਦੇ ਝੂਲੇ ਦੇ ਵਿੱਚ, ਕਹਿੰਦੀ ਝੂਟੇ ਦੇਣੇ ਹੈਗੇ। ਤੇ ਮੈਂ ਕਿਹਾ ਠੀਕ ਆ ਮਾਤਾ।
ਪਹਿਲਾਂ ਤੈਨੂੰ ਤਾਂ ਦੇ ਕੇ ਰੱਜ ਲਈ, ਤੈਨੂੰ ਤਾਂ ਝੂਟੇ ਦੇ ਕੇ ਰੱਜ ਲਈ। ਹਾਂ। ਮੁੰਡੇ ਨੂੰ ਦੇ ਦੂ ਤੇਰੇ ਨੂੰ ਇਹ।
ਠੀਕ ਆ ਮਾਤਾ।
ਤੂੰ ਸਿੱਧਾ ਕਹਿ ਵੀ ਉਹ ਐਂ ਚਾਹੁੰਦੀ ਵੀ ਤੇਰਾ ਵਿਆਹ ਹੋਏ। ਮੁੰਡੇ ਦੀ ਗੱਲ ਕਿੱਧਰੋਂ ਲੈ ਕੇ
ਮੁੰਡੇ ਦੀ ਗੱਲ ਕਿੱਧਰੋਂ ਲੈ ਕੇ ਆਉਂਦਾ ਮੁੰਡਾ?
ਹੈਂ?
ਹੈਂ?
ਨਹੀਂ, ਨਹੀਂ,
ਸੋਹਣੇ ਝੂਲੇ 'ਚ?
ਸਿਉਣੇ ਦੇ ਝੂਲੇ 'ਚ ਝੂਟੇ ਦੇਣੇ ਆ ਕਹਿੰਦੀ ਮੈਂ। ਜਦੋਂ ਪ੍ਰਾਈਵੇਟ ਜੈਟ ਤੇ ਆ ਉਹਦੇ ਆਇਆ ਕरें ਸਿੱਧਾ ਤੇ
ਉਹ ਝੂਲਾ ਲਿਆ ਦੇ ਯਾਰ ਮੈਨੂੰ।
ਝੂਲੇ ਲਿਆ ਦੇਂਗੇ, ਸੋਹਣੇ ਝੂਲਾ ਲਿਆ ਦੇਂਗੇ ਯਾਰ।
ਲਿਆ ਦਾਂਗੇ ਬਈ।
ਪਰਮਾਤਮਾ ਮਿਹਰ ਕਰੇ ਯਾਰ, ਸੋਹਣੇ ਝੂਲੇ ਦੀ ਕੀ ਗੱਲ ਆ ਯਾਰ।
ਸੋਹਣੇ ਝੂਲੇ ਦੀ ਗੱਲ ਯਾਰ।
ਇਹ ਪੀਂਘਾਂ ਪਾ ਲਿਆਂਗੇ, ਪੀਂਘਾਂ ਆਪਾਂ ਸੋਨੇ ਦੇ ਸੰਗਲੀਆਂ ਦੀਆਂ।
ਪੀਂਘਾਂ ਯਾਰ। ਨਿੰਮ ਤੇ ਸੋਨਾ ਚੜਾ ਦਾਂਗੇ ਤੁਹਾਡੇ। ਨਿੰਮ ਲੱਗੇ ਨਾ ਆਪਣੇ?
ਨਿੰਮ ਆਪਣੇ ਹੈਗੇ ਬਰਕੈਨ।
ਬਰਕੈਨ ਤਾਂ ਫਿਰ ਤਾਂ ਉਹ ਸਸਤਾ ਚੜ੍ਹ ਜਾਊਗਾ।
ਆਹ ਗੱਲ ਹੀ ਬਣ ਗਈ ਫਿਰ ਯਾਰ।
ਕੋਈ ਨਹੀਂ ਬਣਿਆ, ਇੱਕ ਸ਼ੋਅ ਦੇ ਕਰਦੀ ਯਾਰ, ਕੀ ਹੁੰਦਾ, ਇੱਕ ਸ਼ੋਅ ਜੈਂਕੀ ਦੇ ਨਾਂ ਦੇ ਭਰਾ ਦੇ।
ਯਾਰ ਇੱਕ ਉਹ ਨਾ ਇੱਕ
ਉਹ ਪੈਂਟ ਵੀ ਦਿਖਾ ਇੱਧਰਲੇ ਪਾਸੇ, ਉਹਦੇ ਥੱਲੇ।
ਉਹ ਵੇਖ, ਉਹ ਦਿਖਾ ਓਏ, ਦਿਖਾ।
ਤੋਤਾ ਫੜਨ ਵਾਲਾ ਓਏ।
ਤੇਰਾ ਤੋਤਾ ਨਾ ਉੱਡ ਜੇ ਕਿਤੇ। ਮੋਹਰੀ ਹੈ ਤੇਰਾ ਤੋਤਾ ਨਾ ਉੱਡ ਜੇ।
ਉਹ ਤੋਤਾ ਤਾਂ ਉਹ ਦੂਜਾ ਫਿਰਦਾ ਤੋਤਾ।